ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਜੀ ਪਾਲੇ ਚੱਕ, ਨੇੜੇ ਗੁਰੂ ਹਰਸਹਾਏ ਗੋਲੂ ਕਾ ਮੋੜ ਦੇ ਕੋਲ ਹੈ ਜੀ। ਇਹ ਪਿੰਡ ਦੇ ਵਿੱਚ ਸਾਰਾ ਪੋਹ ਦਾ ਮਹੀਨਾ ਇਤਿਹਾਸ ਚੱਲਦਾ ਜੀ ਗੁਰੂਆਂ ਬਾਰੇ, ਤੇ ਇਹ ਗ੍ਰੰਥੀ ਸਾਹਿਬ ਦੱਸਣਗੇ ਤੁਹਾਨੂੰ ਬਾਬਾ ਜੀ ਸਾਰਾ ਕੁਝ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਾਬਾ ਜੀ ਕੀ ਪ੍ਰੋਗਰਾਮ ਹੈ ਜੀ? ਇਹ ਸਾਰਾ ਮਹੀਨਾ ਹੀ ਤੁਹਾਡੇ ਪਿੰਡ 'ਚ ਚੱਲਦਾ ਪ੍ਰੋਗਰਾਮ, ਕੀ ਚੱਕਰ ਹੈ ਜੀ?
ਉਹ ਦੁਬਾਰਾ ਤੋਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਦਸਵੇਂ ਪਾਤਸ਼ਾਹ ਪੁੱਤਰਾਂ ਦੇ ਦਾਨੀ, ਸਰਵੰਸ਼ ਦਾਨੀ, ਗੁਰੂ ਪਾਤਸ਼ਾਹ ਮਰਦ ਅਗੰਬੜੇ, ਵਹਿ ਪ੍ਰਗਟਿਓ ਮਰਦ ਅਗੰਬੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਠੀਕ।
ਸਤਿਗੁਰਾਂ ਦੇ ਸਾਰੇ ਪਰਿਵਾਰ ਦੇ ਸ਼ਹੀਦੀਆਂ ਦੇ ਸਦਕਾ,
ਹਾਂਜੀ,
ਜੋ ਉਹਨਾਂ ਦੇ ਸਿੰਘ ਸਨ ਉਹ ਵੀ ਉਹਨਾਂ ਦਾ ਪਰਿਵਾਰ ਸਨ, ਉਹਨਾਂ ਦੀ ਸ਼ਹੀਦੀਆਂ ਦੇ ਸਦਕਾ ਅੱਜ ਹਿੰਦੁਸਤਾਨ ਆਪਣੀ ਹੋਂਦ ਤੇ ਖੜਾ।
ਠੀਕ ਜੀ।
ਜੇ ਆਪਣੇ ਦੇਸ਼ ਦੇ ਵਿੱਚ ਮੰਦਰ ਅਤੇ ਸਤਿਗੁਰਾਂ ਦੇ ਗੁਰਦੁਆਰੇ, ਜਿੱਥੇ ਆਪਾਂ ਦਰਸ਼ਨ ਕਰਦੇ ਹਾਂ, ਲੰਗਰ ਛਕਦੇ ਹਾਂ, ਬਾਣੀ ਸਰਵਣ ਕਰਕੇ ਆਪਣਾ ਜਨਮ ਸਫਲਾ ਬਣਾਉਂਦੇ ਹਾਂ, ਉਹ ਇਤਿਹਾਸ ਦੇ ਸਦਕਾ ਹੀ ਅੱਜ ਸਾਰਾ ਹਿੰਦੁਸਤਾਨ ਹੋਂਦ ਵਿੱਚ ਹੈ।
ਠੀਕ।
ਇਸ ਕਰਕੇ ਸਤਿਗੁਰਾਂ ਦਾ ਆਪਾਂ ਕਰਜ਼ਾ ਤਾਂ ਨਹੀਂ ਲਾਹ ਸਕਦੇ, ਪਰ ਇਹ ਜੋ ਨਗਰ ਹੈ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਪਿੰਡ ਪਾਲੇ ਚੱਕ, ਪਾਲੇ ਚੱਕ ਦੇ ਵਿੱਚ ਇੱਕ ਪੋਹ ਤੋਂ ਲੈ ਕੇ ਇੱਕ ਮਾਘ ਤੱਕ ਲਗਾਤਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗਿਆਰ੍ਹਵੇਂ ਪਾਤਸ਼ਾਹ ਸ਼ਬਦ ਗੁਰੂ ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਕਈ ਕੋਟਕ ਜਗ ਫਲਾ ਸੁਣ ਗਾਵਨ ਹਾਰੇ RAM, ਸਤਿਗੁਰਾਂ ਦੀ ਬਾਣੀ ਦੇ ਅਥਾਹ ਪ੍ਰਵਾਹ ਲੜੀਵਾਰ ਇੱਕ ਮਹੀਨਾ ਸਤਿਗੁਰਾਂ ਦੇ ਪਰਿਵਾਰ ਨੂੰ ਯਾਦ ਕਰਦਿਆਂ ਇਹ ਚਲਾਏ ਜਾਂਦੇ ਹਨ।
ਠੀਕ। ਠੀਕ।
ਮੈਂ ਹਰਿਆਣੇ ਤੋਂ ਬਾਬਾ ਜੀ ਉਹਨਾਂ ਨੇ ਸਾਨੂੰ ਸੱਦਾ ਦਿੱਤਾ।
ਹਾਂਜੀ।
ਇਹ ਬਾਬਾ ਜੀ ਹੈੱਡ ਗ੍ਰੰਥੀ ਨੇ ਗੁਰਦੁਆਰਾ ਸਾਹਿਬ ਦੇ, ਅਠਾਰਾਂ ਸਾਲਾਂ ਤੋਂ ਸੇਵਾ ਨਿਭਾ ਰਹੇ ਨੇ।
ਠੀਕ। ਹਾਂਜੀ, ਬਹੁਤ ਵਧੀਆ।
ਪਰਿਵਾਰ ਸਮੇਤ।
ਠੀਕ।
ਇਹ ਵੀ ਬੜੀ ਵੱਡੀ ਇੱਕ ਦੇਣ ਹੈ।
ਹਾਂਜੀ ਹਾਂਜੀ।
ਤੇ ਨਗਰ ਬਹੁਤ ਖੁਸ਼ ਹੈ ਇਹਨਾਂ ਤੇ।
ਠੀਕ।
ਤੇ ਸਤਿਗੁਰਾਂ ਨੇ ਬੜੀ ਕਿਰਪਾ ਕੀਤੀ। ਇੱਥੇ ਇੱਕ ਬਾਬਾ ਜੀ ਸਨ ਦੀਵਾਨ ਸਿੰਘ ਨਗਰ ਦੇ, ਜੋ ਕਿ ਸਰਕਾਰੀ ਨੌਕਰੀ ਕਰਦੇ ਸਨ।
ਹਾਂਜੀ। ਠੀਕ। ਹਾਂ, ਬਿਜਲੀ ਮਹਿਕਮੇ।
ਉਹਨਾਂ ਨੇ ਨਗਰ ਨੂੰ ਜੋ ਇਹ ਉੱਦਮ ਕਰਾਇਆ ਵੀ ਆਪਾਂ ਇਸ ਤਰ੍ਹਾਂ ਸਤਿਗੁਰਾਂ ਨੇ ਆਪਣਾ ਸਾਰਾ ਪਰਿਵਾਰ ਵਾਰਿਆ ਪੋਹ ਦੇ ਵਿੱਚ, ਤੇ ਆਪਾਂ ਸੌਂ ਕੇ ਇੱਦਾਂ ਸਾਰਾ ਟਾਈਮ ਖਰਾਬ ਨਾ ਕਰੀਏ।
ਠੀਕ ਹੈ।
ਤੇ ਆਪਾਂ ਹੋ ਨਾ ਸਕੇ ਹੋਰ ਤਾਂ ਕੁਝ ਨਹੀਂ ਕਰ ਸਕਦੇ। ਹੁਣ ਅੱਜ ਦਾ ਸਮਾਂ ਕੋਈ ਸ਼ਹੀਦੀਆਂ ਦਾ ਸਮਾਂ ਨਹੀਂ, ਆਪਾਂ ਸਤਿਗੁਰਾਂ ਦੀ ਬਾਣੀ ਦਾ ਜਾਪ ਕਰਾਈਏ ਸਾਰੇ ਰਲ ਕੇ।
ਹਾਂਜੀ। ਠੀਕ।
ਸੰਗਤ ਵੀ ਬੜੀ ਉੱਦਮ ਵਾਲੀ ਆ, ਸੰਗਤ ਨੇ ਬਾਬਾ ਜੀ ਦਾ ਬਚਨ ਮੰਨਦਿਆਂ ਹੋਇਆਂ ਇਹ ਉੱਦਮ ਕੀਤਾ।
ਹਾਂਜੀ।
ਕਿੰਨੇ ਸਾਲ ਹੋ ਗਏ ਬਾਬਾ ਜੀ ਲੜੀ ਚੱਲਦੀ?
ਵੀਹ ਪੱਚੀ ਸਾਲ ਹੀ ਹੋ ਗਏ ਹੋਣੇ।
ਵਾਹ।
ਵੀਹ ਪੱਚੀ ਸਾਲ ਗੁਰਮੁਖ ਨਗਰ ਦੇ, ਤੇ ਵੀਹ ਪੱਚੀ ਸਾਲਾਂ ਤੋਂ ਇਹ ਲਗਾਤਾਰ ਇਸੇ ਤਰ੍ਹਾਂ ਹੀ ਨਗਰ ਸਤਿਗੁਰਾਂ ਦੇ ਪਰਿਵਾਰ ਨੂੰ, ਸਤਿਗੁਰੂ ਦੇ ਸ਼ਹੀਦ ਸਿੰਘਾਂ ਨੂੰ ਯਾਦ ਕਰਦਿਆਂ ਹੋਇਆਂ, ਜਿਵੇਂ ਕਿ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਮਕੌਰ ਦੀ ਗੜ੍ਹੀ ਦੇ ਵਿੱਚ ਦੋ ਸਾਹਿਬਜ਼ਾਦੇ ਸ਼ਹੀਦ ਹੋਏ, ਦੋ ਫਤਿਹਗੜ੍ਹ ਸਾਹਿਬ ਨੀਹਾਂ ਦੇ ਵਿੱਚ ਸ਼ਹੀਦ ਕੀਤੇ ਗਏ, ਚੌਂਤੀ ਸਿੰਘ ਚਮਕੌਰ ਦੀ ਗੜ੍ਹੀ ਵਿੱਚ ਅਤੇ ਤਿੰਨ ਪਿਆਰੇ ਸ਼ਹੀਦ ਹੋਏ ਸਤਿਗੁਰਾਂ ਦੇ।
ਹਾਂਜੀ ਹਾਂਜੀ। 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 ਠੀਕ। ਹਾਂਜੀ।
ਸਤਿਗੁਰਾਂ ਦਾ ਪਰਿਵਾਰ ਵਿਛੋੜਾ ਸਾਰਾ ਇਤਿਹਾਸ ਸਾਰੀ ਸੰਗਤ ਜਾਣਦੀ ਆ, ਮੈਂ ਸੂਖਮ ਕਹਿ ਰਿਹਾ।
ਹਾਂਜੀ। ਠੀਕ।
ਉਹਨਾਂ ਸਾਰੇ ਪਰਿਵਾਰਾਂ ਨੂੰ ਯਾਦ ਕਰਦਿਆਂ ਹੋਇਆਂ ਜੋ ਸਤਿਗੁਰਾਂ ਦੇ ਸ਼ਹੀਦ ਸਿੰਘ ਜੋ ਚਾਲੀ ਮੁਕਤੇ ਖਿਦਰਾਣੇ ਦੀ ਢਾਬ 'ਤੇ ਸ੍ਰੀ ਮੁਕਤਸਰ ਸਾਹਿਬ ਸਤਿਗੁਰਾਂ ਨੇ ਮੁਕਤ ਕੀਤੇ ਸਨ, ਉਹ ਵੀ ਉਹਨਾਂ ਸਾਰਿਆਂ ਨੂੰ ਯਾਦ ਕਰਦਿਆਂ ਹੋਇਆਂ ਪਰਿਵਾਰ ਇਹ ਨਗਰ ਪਿੰਡ ਪਾਲੇ ਚੱਕ ਜੋ ਕਿ ਗੋਲੂ ਕਾ ਮੋੜ ਦੇ ਬਿਲਕੁਲ ਨਜ਼ਦੀਕ ਹੈ, ਜਿੱਥੇ ਕਿ ਬਾਬਾ ਵਚਨ ਸਿੰਘ ਜੀ ਉਹਨਾਂ ਦਾ ਸਥਾਨ ਹੈ, ਜੋ ਕਿ ਭਜਨਗੜ੍ਹ ਕੁਟੀਆ।
ਠੀਕ। ਹਾਂਜੀ। ਡੇਰਾ ਭਜਨਗੜ੍ਹ।
ਸੋ ਪਰਿਵਾਰ ਸਤਿਗੁਰਾਂ ਦਾ ਹੀ ਆ ਸਾਰਾ, ਕਿਉਂਕਿ ਸਤਿਗੁਰਾਂ ਨੇ ਕਿਹਾ ਸੀ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ।
ਹਾਂਜੀ।
ਆਪਾਂ ਇਹ ਸਾਰੇ ਉਹਨਾਂ ਦੇ ਪੁੱਤਰ ਆ।
ਠੀਕ।
ਤੇ ਮਾਤਾ ਸਾਹਿਬ ਦੇਵਾਂ ਦੀ ਝੋਲੀ ਇਹ ਪਾਇਆ ਸੀ ਖਾਲਸਾ। ਦੋ ਮਾਤਾ ਜੀ ਦੇ ਸੁਪੁੱਤਰ ਸਨ, ਤੀਜੇ ਮਾਤਾ ਜੀ ਉਦੋਂ ਸਤਿਗੁਰਾਂ ਨੇ ਬ੍ਰਹਮਚਾਰ ਰੱਖਿਆ ਜੰਗਾਂ ਯੁੱਧਾਂ ਵਾਸਤੇ, ਅਤੇ ਮਾਤਾ ਜੀ ਨੇ ਕਿਹਾ ਵੀ ਸਾਡੇ ਸੁਪੁੱਤਰ ਜਦੋਂ ਤਲਵੰਡੀ ਸਾਬੋ ਦੀ ਧਰਤੀ 'ਤੇ ਆਏ ਤੇ ਮਾਤਾ ਸਾਹਿਬ ਦੇਵਾਂ ਨੂੰ ਕਿਹਾ ਵੀ ਇਹ ਸਾਰਾ ਖਾਲਸਾ ਤੇਰਾ ਹੀ ਸੁਪੁੱਤਰ ਵੱਜੇਗਾ।
ਹਾਂਜੀ। ਠੀਕ।
ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਆਪਣੇ ਧਰਮ ਦੇ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਤੇ ਧਰਮ ਦੇ ਮਾਤਾ ਮਾਤਾ ਸਾਹਿਬ ਦੇਵਾਂ ਕੌਰ ਜੀ ਨੇ, ਉਹਨਾਂ ਨੂੰ ਆਪਣੇ ਮਾਤਾ ਪਿਤਾ ਜਾਣਦਿਆਂ ਹੋਇਆਂ ਇਹ ਪਿੰਡ ਬੜੀ ਤਹਿ ਦਿਲੋਂ ਉੱਦਮ ਦੇ ਨਾਲ, ਬੜੀ ਸ਼ਰਧਾ ਭਾਵਨਾ ਦੇ ਨਾਲ ਸਿੱਖੀ ਨਾਲ ਜੁੜਿਆ ਹੋਇਆ ਹੈ।
ਹਾਂਜੀ। ਹਾਂਜੀ।
ਅੰਮ੍ਰਿਤ ਵੇਲੇ ਸਾਢੇ ਤਿੰਨ ਚਾਰ ਵਜੇ ਸੰਗਤ ਗੁਰੂ ਘਰ ਆਉਣਾ ਸ਼ੁਰੂ ਹੋ ਜਾਂਦੀ ਆ ਅਤੇ ਜੋ ਸੇਵਾ ਮਿਲਦੀ ਹੈ ਰਲ ਮਿਲ ਕੇ ਸਾਰੇ ਸੇਵਾ ਕਰਦੇ ਨੇ।
ਠੀਕ। ਹੂੰ।
ਉਪਰੰਤ ਬਹਿ ਕੇ ਬਾਣੀ ਸੁਣਦੇ ਨੇ, ਉਪਰੰਤ ਚਾਹ ਪਾਣੀ ਦਾ ਲੰਗਰ ਚੱਲਦਾ ਹੈ ਸਾਰੇ ਸੰਗਤ ਵੱਲੋਂ, ਅਤੇ ਦੂਰੋਂ ਦੁਰਾਡਿਓਂ ਆ ਕੇ ਸੰਗਤਾਂ ਇੱਥੇ ਅਰਦਾਸ ਬੇਨਤੀਆਂ ਕਰਵਾਉਂਦੀਆਂ ਨੇ ਤੇ ਅਰਦਾਸ ਬੇਨਤੀ ਸਤਿਗੁਰੂ ਜੀ ਸੁਣਦੇ ਨੇ।
ਠੀਕ। ਹਾਂਜੀ।
ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ।
ਜਾਨ।
ਮਹਾਰਾਜ ਆਪਣੇ ਦਰ 'ਤੇ ਆਇਆਂ ਨੂੰ ਕਦੇ ਖਾਲੀ ਨਹੀਂ ਮੋੜਦਾ।
ਜੀ।
ਜੇ ਸ਼ਰਧਾ ਹੋਵੇ, ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ ਹਾਰ।
ਹਾਂਜੀ
ਸੋ ਇਹ ਨਗਰ ਬੜਾ ਹੀ ਵੱਡੇ ਭਾਗਾਂ ਵਾਲਾ ਹੈ।
ਹਾਂਜੀ
ਆਪ ਚੱਲ ਕੇ ਆਇਓ, ਆਪ ਜੀ ਦਾ ਵੀ ਬੜਾ ਧੰਨਵਾਦ, ਬਹੁਤ ਤਹਿ ਦਿਲੋਂ ਧੰਨਵਾਦ।
ਵਾਹਿਗੁਰੂ ਵਾਹਿਗੁਰੂ।
ਆਪ ਸਭ ਲੰਗਰ ਛਕ ਕਰਕੇ ਜਾਣਾ।
ਠੀਕ ਹੈ। ਹਾਂਜੀ
ਅਤੇ ਇਸੇ ਤਰ੍ਹਾਂ ਮੈਂ ਕਹਿੰਦਾ ਵੀ ਸਾਰੇ ਨਗਰਾਂ ਨੂੰ ਵਾਰੀ ਵਾਰੀ ਨਾਲ, ਕਿਉਂਕਿ ਅੱਜ ਕੱਲ੍ਹ ਗ੍ਰੰਥੀਆਂ ਦੀ ਬਹੁਤ ਘਾਟ ਹੈ, ਗ੍ਰੰਥੀ ਦੀ ਬੇਕਦਰੀ ਹੋ ਰਹੀ ਹੈ, ਇਸ ਕਰਕੇ ਗ੍ਰੰਥੀਆਂ ਦੀ ਘਾਟ ਹੈ।
ਹਾਂਜੀ ਹਾਂਜੀ
ਆਪਣੇ ਘਰਾਂ ਦੇ ਵਿੱਚ ਬੱਚੇ ਵੀ ਥੋੜ੍ਹੇ ਹਨ, ਆਪ ਸਮਝਦੇ ਹੋ, ਅਤੇ ਟਕਸਾਲਾਂ ਦੇ ਵਿੱਚ ਬੱਚੇ ਪੜ੍ਹਨ ਵਾਸਤੇ ਕੋਈ ਜਾਂਦੇ ਨਹੀਂ।
ਜੀ ਹਾਂਜੀ ਬਿਲਕੁਲ। ਹੂੰ
ਅਤੇ ਵਾਰੀ ਵਾਰੀ ਨਾਲ ਜਿਵੇਂ ਮਨਾਇਆ ਜਾਏ, ਜਿਵੇਂ ਵੱਡੇ ਸਾਹਿਬਜ਼ਾਦਿਆਂ ਦਾ ਦੂਜਾ ਨਗਰ ਮਨਾ ਦੇਵੇ, ਛੋਟੇ ਸਾਹਿਬਜ਼ਾਦਿਆਂ ਦਾ ਦੂਜਾ ਨਗਰ ਮਨਾ ਦੇਵੇ, ਗੁਰੂ ਅਰਜਨ ਦੇਵ ਜੀ ਦਾ ਅਗਲਾ ਨਗਰ ਮਨਾ ਦੇਵੇ।
ਹਾਂਜੀ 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 ਸਹੀ।
ਇਸ ਤਰ੍ਹਾਂ ਮਤਾ ਪਕਾ ਕੇ ਵੀ ਤੁਸੀਂ ਇਹਨਾਂ ਗੁਰਾਂ ਜੀ ਦਾ ਸ਼ਹੀਦੀ ਦਿਹਾੜਾ ਜਾਂ ਅਵਤਾਰ ਦਿਹਾੜਾ ਮਨਾਉਣਾ।
ਹਾਂਜੀ
ਇਕੱਠੇ ਮਨਾਉਣ ਦੇ ਵਿੱਚ ਸਾਨੂੰ ਬੜੀ ਦਿੱਕਤ ਹੁੰਦੀ ਆ, ਕਿਉਂਕਿ ਸਤਿਗੁਰਾਂ ਦੇ ਤਾਂ ਸਾਰੇ ਦਿਹਾੜੇ ਨੇ, ਸ਼ਰੀਕ ਆ ਵੀ ਸਮੇਂ ਸਿਰ ਮਨਾਉਣਾ ਚਾਹੀਦਾ, ਸਮੇਂ ਸਿਰ ਆਪਾਂ ਆਪਣਾ ਵੀ ਜਨਮ ਦਿਨ ਮਨਾਉਂਦੇ ਹਾਂ, ਪਰ ਨੌ ਮਹੀਨੇ ਸਤਿਗੁਰਾਂ ਦੇ ਜੋ ਘਰ ਨੂੰ, ਅਨੰਦਪੁਰ ਸਾਹਿਬ ਨੂੰ, ਕਿਲ੍ਹੇ ਨੂੰ ਘੇਰਾ ਪਿਆ ਰਿਹਾ, ਉਹ ਨੌ ਮਹੀਨੇ ਵਿੱਚ ਪਾਈਏ, ਸ਼ਹੀਦੀ ਦਿਹਾੜੇ ਵਿੱਚ ਪਾਈਏ, ਤਾਂ ਸਾਰਾ ਸਾਲ ਹੀ ਸ਼ਹੀਦੀਆਂ ਦਾ, ਸਿੱਖ ਇਤਿਹਾਸ ਸਾਰਾ ਸ਼ਹੀਦੀਆਂ ਨਾਲ ਭਰਿਆ ਪਿਆ।
ਠੀਕ। ਹਾਂਜੀ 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 ਬਣਦਾ। ਹਾਂਜੀ ਹਾਂਜੀ
ਇਸ ਕਰਕੇ ਮੈਂ ਪ੍ਰਗਟਿਓ ਮਰਦ ਅਗੰਬੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਆਪੇ
ਸਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਸਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ।
ਆਪੇ।
ਪਾਤਸ਼ਾਹ ਜੀ ਸਾਰੇ ਪਾਤਸ਼ਾਹਾਂ ਦੇ ਪਾਤਸ਼ਾਹ ਨੇ, ਤਿੰਨਾਂ ਲੋਕਾਂ ਦੇ ਮਾਲਕ ਨੇ। ਉਹ ਆਪਣੇ ਇੱਕ ਤੀਰ ਨਾਲ ਵੀ ਸਾਰਿਆਂ ਨੂੰ ਨਾਸ਼ ਕਰਦਾ ਕਰ ਸਕਦੇ ਸਨ, ਪਰ ਉਹਨਾਂ ਨੇ ਆਪਣੇ ਸਿੰਘਾਂ ਦੇ ਵਿੱਚ ਜੋ ਅੰਮ੍ਰਿਤ ਤਿਆਰ ਕੀਤਾ ਸੀ, ਅੰਮ੍ਰਿਤ ਤਿਆਰ ਕਰਕੇ ਜੋ ਛਕਾਇਆ ਸੀ ਸਿੰਘਾਂ ਨੂੰ, ਉਹਨਾਂ ਨੇ ਤਾਕਤ ਦਿਖਾਈ ਆ ਵੀ ਅੰਮ੍ਰਿਤ ਦੇ ਵਿੱਚ ਕਿੰਨੀ ਤਾਕਤ ਆ, ਬਾਣੀ ਦੇ ਵਿੱਚ ਕਿੰਨੀ ਤਾਕਤ ਆ।
ਹਾਂਜੀ ਹਾਂਜੀ ਠੀਕ।
ਕਿਸੇ ਨੇ ਪੁੱਛਿਆ ਵੀ ਹਰਿਮੰਦਰ ਸਾਹਿਬ ਜਿਹੜਾ ਜਲ ਹੈ ਉਹਦੇ ਨਾਲ ਕੀ ਫਰਕ ਪੈਂਦਾ, ਲੋਕੀ ਘਰਾਂ ਦੇ ਵਿੱਚ ਲੈ ਕੇ ਜਾਂਦੇ ਨੇ।
ਹਾਂਜੀ
ਅੱਗੋਂ ਕਿਸੇ ਗੁਰਮੁਖ ਨੇ ਦੱਸਿਆ ਵੀ ਜੇ ਪੰਜ ਬਾਣੀਆਂ ਪੜ੍ਹ ਕੇ ਗੁਰੂ ਗੋਬਿੰਦ ਸਿੰਘ ਜੀ ਅੰਮ੍ਰਿਤ ਤਿਆਰ ਕਰ ਸਕਦੇ ਨੇ, ਇੱਥੇ ਤਾਂ ਚੌਵੀ ਘੰਟੇ ਹੀ ਬਾਣੀ ਚੱਲਦੀ ਆ, ਆਖੋ ਸਤਿਨਾਮ, ਤੇ ਆਪੇ ਇਹ ਜਲ ਅੰਮ੍ਰਿਤ ਹੈ।
ਬਾਣੀ ਚੱਲ ਸ੍ਰੀ ਵਾਹਿਗੁਰੂ। ਹਾਂਜੀ
ਇਸ ਕਰਕੇ ਇਸ ਸਥਾਨ ਦਾ ਬੜਾ ਵੱਡਾ ਮਹੱਤਵ ਹੈ। ਮੈਂ ਤਹਿ ਦਿਲੋਂ ਪਿੰਡ ਪਾਲੇ ਚੱਕ ਦੇ ਸਾਰੀਆਂ ਸੰਗਤਾਂ ਦਾ, ਗੁਰੂ ਪਾਤਸ਼ਾਹ ਜੀ ਦਾ ਕੋਟਾਨ ਕੋਟ ਧੰਨਵਾਦ ਕਰਦਾ ਹਾਂ। ਆਪ ਜੀ ਦਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਾਂ ਬਾਬਾ ਜੀ, ਤੁਸੀਂ ਪਿੰਡ ਬਾਰੇ ਕੀ ਕਹਿਣਾ ਚਾਹੁੰਦੇ ਵੀ ਪਿੰਡ ਪੂਰਾ ਸਾਥ ਦੇ ਰਿਹਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਲਗੀਧਰ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਸਾਡੇ ਵਾਸਤੇ ਆਪਦਾ ਸਾਰਾ ਹੀ ਪਰਿਵਾਰ ਵਾਰਿਆ, ਆਪਣੇ ਛੋਟੇ ਛੋਟੇ ਬੱਚਿਆਂ ਦੀਆਂ ਕੁਰਬਾਨੀਆਂ ਕੀਤੀਆਂ।
ਹਾਂਜੀ
ਸਭ ਤੋਂ ਪਹਿਲਾਂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਕੋਟੀ ਕੋਟੀ ਸ਼ੁਕਰਾਨਾ ਧੰਨਵਾਦ, ਜਿਸ ਪਰਮਾਤਮਾ ਦੀ ਕਿਰਪਾ ਦੇ ਨਾਲ, ਮਿਹਰ ਦੇ ਨਾਲ ਜੋ ਸਾਡੇ ਸਮੂਹ ਨਗਰ ਪਿੰਡ ਪਾਲਾ ਚੱਕ ਦੇ ਜੋ ਕਿਰਪਾ ਹੋਈ ਹੈ, ਜੋ ਸਾਰੀਆਂ ਸੰਗਤਾਂ ਗੁਰੂ ਦੀ ਬਾਣੀ ਦੇ ਨਾਲ ਜੁੜੀਆਂ ਹਨ।
ਇਹ ਨਗਰ ਬੜਾ ਮਹਾਨ ਹੈ, ਜੋ ਇੱਥੇ ਬੜੀ ਸ਼ਹੀਦਾਂ ਸਿੰਘਾਂ ਦੀ, ਮਹਾਂਪੁਰਸ਼ਾਂ ਦੀ ਜੋ ਤਪੱਸਿਆ ਹੋਈ ਹੈ। ਬਾਬਾ ਮਲਕੀਤ ਸਿੰਘ ਚੱਕ ਮਰਾਣੇ ਤੋਂ ਤੇ ਬਾਬਾ ਬਸ਼ੀਰ ਸਿੰਘ ਚੱਕ ਮਰਾਣੇ ਤੋਂ ਉਹਨਾਂ ਮਹਾਂਪੁਰਸ਼ਾਂ ਦੀ ਇਸ ਨਗਰ ਤੇ ਕਿਰਪਾ ਹੋਈ।
ਠੀਕ
ਉਹਨਾਂ ਮਹਾਂਪੁਰਸ਼ਾਂ ਨੇ ਗੁਰਦੁਆਰਾ ਨਗਰ ਨੂੰ ਬਣਾ ਕੇ ਦਿੱਤਾ ਤੇ ਸਾਰੀਆਂ ਸੰਗਤਾਂ ਨੇ ਉਸ ਮਹਾਂਪੁਰਸ਼ਾਂ ਦਾ ਸ਼ੁਕਰਾਨਾ ਕੀਤਾ ਤੇ ਬਾਬਾ ਜੀ ਨੇ ਸਾਰੀਆਂ ਸੰਗਤਾਂ ਨੂੰ ਗੁਰੂ ਦੀ ਬਾਣੀ ਦੇ ਨਾਲ ਜੋੜਿਆ ਤੇ ਜੋ ਅੱਜ ਸਾਡੇ ਨਗਰ ਤੇ ਬਹੁਤ ਕਿਰਪਾ ਹੈ, ਉਸ ਪਰਮਾਤਮਾ ਵਾਹਿਗੁਰੂ ਜੀ ਦੀ ਦੇਣ ਹੈ, ਜਿਸ ਦੇ ਨਾਲ ਸਾਡੀਆਂ ਸਾਰੀਆਂ ਨਗਰ ਦੀਆਂ ਸੰਗਤਾਂ ਗੁਰੂ ਦੀ ਬਾਣੀ ਦੇ ਨਾਲ ਜੁੜੀਆਂ ਹਨ, ਅੰਮ੍ਰਿਤ ਅੰਮ੍ਰਿਤ ਵੇਲਾ ਸੰਭਾਲਦੀਆਂ ਹਨ।
ਜੀ,
ਵੱਧ ਤੋਂ ਵੱਧ ਚੜ੍ਹ ਕੇ ਸਾਰਾ ਹੀ ਨਗਰ ਅੰਮ੍ਰਿਤ ਵੇਲੇ ਗੁਰੂ ਘਰ ਸਤਿਗੁਰਾਂ ਜੀ ਨੂੰ ਆਣ ਕੇ ਨਮਸਕਾਰ ਕਰਦੇ ਹਨ, ਗੁਰੂ ਘਰ ਆਣ ਕੇ ਸੇਵਾ ਕਰਦੇ ਹਨ। ਤੇ ਸਤਿਗੁਰੂ ਜੀ ਨੇ ਬੜੀ ਕਿਰਪਾ ਕੀਤੀ ਇਸ ਨਗਰ ਤੇ, ਸਾਰਿਆਂ ਦੀਆਂ ਅਰਦਾਸਾਂ ਬੇਨਤੀਆਂ ਪਾਤਸ਼ਾਹ ਜੀ ਨੇ ਪੂਰੀਆਂ ਕੀਤੀਆਂ, ਬੱਚਿਆਂ ਨੂੰ ਨੌਕਰੀਆਂ ਦੀਆਂ ਦਾਤਾਂ ਬਖਸ਼ਿਸ਼ ਕੀਤੀਆਂ ਤੇ ਨਗਰ ਨੂੰ ਸਦਾ ਹੀ ਚੜ੍ਹਦੀਆਂ ਕਲਾਂ ਦੇ ਵਿੱਚ ਰੱਖਿਆ। ਤੇ ਸਾਰੀਆਂ ਸੰਗਤਾਂ ਸਤਿਗੁਰਾਂ ਜੀ ਦਾ ਧੰਨਵਾਦ ਕਰਦੇ ਹੋਏ, ਸਾਡੇ ਗੁਰੂਆਂ ਦੇ ਸ਼ਹੀਦੀ ਦਿਹਾੜੇ ਮਨਾਉਂਦੇ ਹੋਏ ਹਰ ਸਾਲ ਦੀ ਤਰ੍ਹਾਂ ਪੋਹ ਦੀ ਪਹਿਲੀ ਤੋਂ ਲੈ ਕੇ ਮਾਘ ਦੀ ਪਹਿਲੀ ਤੱਕ ਸ੍ਰੀ ਅਖੰਡ ਪਾਠਾਂ ਦੀ ਜੋ ਲੜੀ ਚਲਾਉਂਦੇ ਹਨ, ਆਪਣੀਆਂ ਕਿਰਤ ਕਮਾਈਆਂ ਨੂੰ ਲੇਖੇ ਦੇ ਵਿੱਚ ਲਾਉਂਦੇ ਹੋਏ ਹੋਰ ਵੀ ਦੂਰੋਂ ਨੇੜੋਂ ਸੰਗਤਾਂ ਨੇ ਗੁਰੂ ਚਰਨਾਂ ਦੇ ਵਿੱਚ ਆਣ ਕੇ ਅਰਦਾਸਾਂ ਬੇਨਤੀਆਂ ਕਰਵਾਉਂਦੇ ਹਨ। ਸਤਿਗੁਰੂ ਜੀ ਬੇਨਤੀਆਂ ਪ੍ਰਵਾਨ ਕਰਦੇ ਹਨ, ਨੇੜੇ ਹੋ ਕੇ ਸੁਣਦੇ ਹਨ। ਜਿਹੜੀ ਅਰਦਾਸ ਇਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਸ਼ਰਧਾ ਭਾਵਨਾ ਦੇ ਨਾਲ ਹੋ ਜਾਂਦੀ ਹੈ ਤੇ ਸਤਿਗੁਰੂ ਜੀ ਉਹ ਅਰਦਾਸਾਂ ਜ਼ਰੂਰ ਪੂਰੀਆਂ ਕਰਦੇ ਹਨ। ਗੱਲ ਸਾਰੀ ਭਰੋਸੇ ਦੀ ਹੈ। ਜਿਹੜਾ ਵੀ ਇਸ ਪਰਮਾਤਮਾ ਵਾਹਿਗੁਰੂ ਜੀ ਤੇ ਭਰੋਸਾ ਰੱਖ ਕੇ ਚੱਲਦਾ ਹੈ ਤੇ ਸਤਿਗੁਰੂ ਜੀ ਉਹਨਾਂ ਦੀ ਅਰਦਾਸਾਂ ਸਵੀਕਾਰ ਕਰ ਲੈਂਦੇ ਹਨ। ਤੇ ਸੰਗਤਾਂ ਫਿਰ ਸਤਿਗੁਰਾਂ ਜੀ ਦਾ ਸ਼ੁਕਰਾਨਾ ਕਰਦੇ ਹੋਏ ਇਸ ਲੜੀ ਦੇ ਵਿੱਚ ਸ੍ਰੀ ਅਖੰਡ ਪਾਠ ਕਰਵਾਉਂਦੇ ਹਨ, ਆਪਣੀ ਸੇਵਾ ਨਿਭਾਉਂਦੇ ਹਨ। ਸਤਿਗੁਰਾਂ ਜੀ ਦੀ ਬਖਸ਼ੀ ਹੋਈ ਸੇਵਾ ਸਾਰੀਆਂ ਸਾਡੇ ਸਮੂਹ ਨਗਰ ਦੀਆਂ ਸੰਗਤਾਂ ਤੇ ਦੂਰੋਂ ਨੇੜੋਂ ਸਾਰੀਆਂ ਸੰਗਤਾਂ ਰਲ ਮਿਲ ਕੇ ਇੱਕ ਮਹੀਨੇ ਦੀ ਸੇਵਾ ਸਾਰੀਆਂ ਸੰਗਤਾਂ ਇਕੱਤਰ ਹੋ ਕੇ ਨਿਭਾ ਰਹੇ ਹਨ।
ਠੀਕ
ਤੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਬੇਨਤੀ ਹੈ, ਇਸੇ ਤਰ੍ਹਾਂ ਹੀ ਸਾਰੀਆਂ ਸੰਗਤਾਂ ਨੂੰ ਪਾਤਸ਼ਾਹ ਜੀ ਬਾਣੀ ਬਾਣੇ ਦੇ ਨਾਲ ਜੋੜਨ ਤੇ ਸਤਿਗੁਰੂ ਜੀ ਕਿਰਪਾ ਕਰਕੇ ਆਪਣਾ ਮਿਹਰ ਭਰਿਆ ਹੱਥ ਰੱਖਣ। ਦਾਸ ਜੋ ਦੋ ਹਜ਼ਾਰ ਅੱਠ ਦੇ ਵਿੱਚ ਇੱਥੇ ਸੇਵਾ ਨਿਭਾ ਰਹੇ ਹਨ, ਜੋ ਅੱਜ ਉੱਨੀ ਸਾਲ ਹੋ ਗਏ ਹਨ, ਬੜਾ ਪਿਆਰ ਸਤਿਕਾਰ ਦੇ ਨਾਲ ਨਗਰਾਂ ਨਗਰ ਨੇ ਇਸ ਦਾਸ ਨੂੰ ਆਪਣੇ ਪਰਿਵਾਰ ਤਰ੍ਹਾਂ ਰੱਖਿਆ ਹੈ।
ਵਾਹਿਗੁਰੂ
ਤੇ ਦਾਸ ਵੱਲੋਂ ਵੀ ਸਾਰੇ ਹੀ ਨਗਰ ਦਾ ਧੰਨਵਾਦ ਤੇ ਆਪ ਵੀਰ ਦਾ ਪੱਤਰਕਾਰ ਦਾ ਵੀ ਧੰਨਵਾਦ, ਜੋ ਸਮੇਂ ਤੋਂ ਸਮਾਂ ਕੱਢ ਕੇ ਗੁਰੂ ਚਰਨਾਂ ਦੇ ਵਿੱਚ ਹਾਜ਼ਰੀਆਂ ਭਰ ਕਰ ਇਹ ਸੰਗਤਾਂ ਦੇ ਤੇ ਦਾਸ ਦੇ ਵਿਚਾਰ ਸੁਣੇ ਹਨ।
ਵਾਹਿਗੁਰੂ
ਤੇ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਧੰਨਵਾਦ। ਤੇ ਸਤਿਗੁਰੂ ਜੀ ਇਸੇ ਤਰ੍ਹਾਂ ਹੀ ਇਸ ਨਗਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਬਾਣੀ ਬਾਣੇ ਦੇ ਨਾਲ ਜੋੜਨ ਤੇ ਵਾਹਿਗੁਰੂ ਜੀ ਸਦਾ ਚੜ੍ਹਦੀਆਂ ਕਲਾਂ ਦੇ ਵਿੱਚ ਰੱਖਣ।
ਵਾਹਿਗੁਰੂ
ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਫਤਿਹ। ਇਹ ਬਾਬਾ ਜੀ ਨੇ ਦੱਸਿਆ ਸਾਰਾ ਇਤਿਹਾਸ ਜੀ, ਤੇ ਹੁਣ ਤੁਹਾਨੂੰ ਵਿਖਾਣੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਸਾਰੀ ਜੀ।
ਸਾਰੇ ਗੁਰੂ ਸਾਹਿਬਾਨ ਦੇ ਫੋਟੋਆਂ ਲੱਗੀਆਂ, ਮੂਰਤਾਂ ਜੀ।
ਲੰਗਰ ਚਾਹ ਪਾਣੀ ਛਕ ਕੇ ਜਾਇਓ ਗੁਰਮੁਖੋ।
ਠੀਕ ਹੈ ਬਾਬਾ ਜੀ। ਤੁਹਾਨੂੰ ਦਿਖਾਉਣੇ ਲੰਗਰ ਹਾਲ ਜੀ। ਹੋਰ ਜੀ ਕਿਆ ਜੀ, ਆਏ ਲੰਗਰ ਹਾਲ।
ਹੋਰ ਜੀ ਬਾਬੂ ਰਾਮ।
ਸਤਿ ਸ਼੍ਰੀ ਅਕਾਲ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਜਥੇਦਾਰ ਠੀਕ ਠਾਕ?
ਵਧੀਆ ਵਧੀਆ, ਚੜਾਤੀ ਹੂੰ।
ਆਓ।
ਹੈਂ?
ਲਓ ਜੀ, ਖੜੇ ਸੇਵਾਦਾਰ ਬਹੁਤ ਸ਼ੌਂਕ ਨਾਲ ਸੇਵਾ ਕਰਦੇ ਜੀ।
ਚੜਾਤੀ ਉਧਰ।
ਵਾਹਿਗੁਰੂ। ਔਰ ਲੰਗਰ ਹਾਲ ਚੱਲ ਰਿਹਾ ਜੀ। ਨਹੀਂ ਜ਼ਿਆਦਾ ਵੀ ਵੀ ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਪਾਲੇ ਚੱਕ, ਨੇੜੇ Golu ਕਾ ਮੋੜ, ਤਹਿਸੀਲ ਗੁਰੂ ਹਰਸਹਾਇ, ਜ਼ਿਲ੍ਹਾ ਫਿਰੋਜ਼ਪੁਰ, ਪੰਜਾਬ। ਸਭ ਤੋਂ ਵੱਧ ਸ਼ਰਧਾ ਨਾਲ ਸ਼ਹੀਦੀ ਦਿਵਸ ਮਨਾਏ ਜਾਂਦੇ ਆ ਪੂਰਾ ਮਹੀਨਾ ਜੀ।